ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera TV। ਮੈਂ ਹਾਂ ਨੀਰੂ ਬਿਚਲਵਾਨ। ਇਸ ਵੇਲੇ ਮੈਂ ਗੋਇੰਦਵਾਲ ਦੇ ਉਸ ਥਰਮਲ ਪਲਾਂਟ ਦੇ ਵਿਚਕਾਰ ਖੜੀ ਹਾਂ ਜੋ ਪ੍ਰਾਈਵੇਟ ਪਲਾਂਟ ਸੀ, ਜਿਸ ਨੂੰ ਪੰਜਾਬ ਸਰਕਾਰ ਨੇ ਜੇ ਹੈ ਇੱਕ ਹਜ਼ਾਰ ਕਰੋੜ ਦੇ ਵਿਚਕਾਰ ਖਰੀਦਿਆ ਹੈ ਤੇ ਨਾਮ ਹੈ ਗੁਰੂ ਅਮਰਦਾਸ ਥਰਮਲ ਪਾਵਰ ਪਲਾਂਟ, ਕਿਉਂਕਿ ਗੋਇੰਦਵਾਲ ਸਾਹਿਬ ਦੀ ਧਰਤੀ ਨੂੰ ਦਿੱਤਾ ਸੀ ਜਨਮ ਗੁਰੂ ਅਮਰਦਾਸ ਮਹਾਰਾਜ ਨੇ ਤੇ ਇਸ ਥਰਮਲ ਪਲਾਂਟ ਨੂੰ ਜੋ ਹੈ ਉਹਨਾਂ ਨੂੰ ਹੀ ਸਮਰਪਿਤ ਕੀਤਾ ਗਿਆ। ਤੇ ਅੱਜ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੀ ਇੱਥੇ ਮੌਜੂਦ ਸਨ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਇੱਥੇ ਮੌਜੂਦ ਸਨ ਤੇ ਦੋਨਾਂ ਨੇ ਇਸ ਥਰਮਲ ਪਲਾਂਟ ਨੂੰ ਜੋ ਹੈ ਲੋਕਾਂ ਨੂੰ ਸਮਰਪਿਤ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਹੁਣ ਜੇ ਹੈ ਇਹ ਪੰਜ ਸੌ ਚਾਲੀ ਮੈਗਾਵਾਟ ਦਾ ਗੋਇੰਦਵਾਲ ਥਰਮਲ ਪਲਾਂਟ ਇੱਕ ਹਜ਼ਾਰ ਅੱਸੀ ਕਰੋੜ ਵਿੱਚ ਖਰੀਦਿਆ ਹੈ। ਇਸ ਨੂੰ ਹੈਦਰਾਬਾਦ ਦੇ ਨੈਸ਼ਨਲ ਕੰਪਨੀ ਲਾਅ ਟ੍ਰਿਬਿਊਨਲ ਨੇ ਬਾਈ ਦਸੰਬਰ ਨੂੰ ਮਨਜ਼ੂਰੀ ਦਿੱਤੀ ਸੀ। ਇਸ ਸੰਬੰਧ ਜਾਣਕਾਰੀ ਜੇ ਹੈ ਪੰਜਾਬ ਸਰਕਾਰ ਨੇ ਭਗਵੰਤ ਭਗਵੰਤ ਮੁੱਖ ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਦਿੱਤੀ ਸੀ। ਇਸ ਥਰਮਲ ਪਲਾਂਟ ਨੂੰ ਖਰੀਦਣ ਦੀ ਦੌੜ ਦੇ ਵਿਚਕਾਰ ਦਸ ਕੰਪਨੀਆਂ ਸ਼ਾਮਲ ਸਨ। ਇਸ ਵਿੱਚ ਪਾਵਰਕੌਮ ਨੂੰ ਸਖਤ ਮੁਕਾਬਲੇ ਵਿੱਚ ਇਹ ਸਫਲਤਾ ਮਿਲੀ ਹੈ। ਪ੍ਰਾਈਵੇਟ ਥਰਮਲ ਪਲਾਂਟ ਨੂੰ ਖਰੀਦਣ ਤੋਂ ਬਾਅਦ ਪੰਜਾਬ ਸਰਕਾਰ ਨੇ ਇਸ ਦਾ ਨਾਂ ਗੁਰੂ ਅਮਰਦਾਸ ਥਰਮਲ ਪਾਵਰ ਲਿਮਟਿਡ ਰੱਖਿਆ ਹੈ। ਪੰਜਾਬ 'ਚ ਇਸ ਤੋਂ ਪਹਿਲਾਂ ਬਠਿੰਡਾ 'ਚ ਗੁਰੂ ਨਾਨਕ ਦੇਵ ਜੀ ਦੇ ਨਾਂ ਦੇ ਉੱਤੇ ਜਿਹੇ ਲਹਿਰਾ ਗੁਰੂ ਗੋਬਿੰਦ ਸਾਹਿਬ ਦੇ ਨਾਂ ਉੱਤੇ ਅਤੇ ਰੋਪੜ 'ਚ ਗੁਰੂ ਗੋਬਿੰਦ ਸਿੰਘ ਦੇ ਨਾਂ ਉੱਤੇ ਥਰਮਲ ਪਲਾਂਟ ਬਣ ਚੁੱਕਿਆ ਹੈ। ਇੱਕ ਜਨਵਰੀ ਦੋ ਹਜ਼ਾਰ ਅਠਾਰਾਂ ਨੂੰ congress ਸਰਕਾਰ ਨੇ ਬਠਿੰਡਾ ਥਰਮਲ ਅਤੇ ਰੋਪੜ ਦੇ ਦੋ ਯੂਨਿਟ ਬੰਦ ਕਰ ਦਿੱਤੇ ਸਨ। ਗੋਇੰਦਵਾਲ ਥਰਮਲ ਪਲਾਂਟ ਦੀ ਖਰੀਦ ਜਨਤਕ ਖੇਤਰ ਨੂੰ ਮਜ਼ਬੂਤ ਕਰੇਗੀ। ਤੁਹਾਨੂੰ ਦੱਸ ਦਈਏ ਕਿ ਗੋਇੰਦਵਾਲ ਸਾਹਿਬ ਪ੍ਰਾਈਵੇਟ ਥਰਮਲ ਪਲਾਂਟ ਤੋਂ ਬਿਜਲੀ ਚਾਰ ਤੋਂ ਪੰਜ ਰੁਪਏ ਪ੍ਰਤੀ ਯੂਨਿਟ ਦੇ ਹਿਸਾਬ ਨਾਲ ਮਿਲੇਗੀ, ਜਦਕਿ ਪਹਿਲਾਂ ਇਸ ਦੀ ਕੀਮਤ ਨੌ ਤੋਂ ਦਸ ਰੁਪਏ ਸੀ। ਯਾਨੀ ਕਿ ਹੁਣ ਜੇ ਹੈ ਬਿਜਲੀ ਜੇ ਹੈ ਸਸਤੀ ਲੋਕਾਂ ਨੂੰ ਮਿਲੇਗੀ। ਫ੍ਰੀ ਬਿਜਲੀ ਤਾਂ ਮਿਲ ਹੀ ਰਹੀ ਸੀ, ਇਸ ਦੇ ਨਾਲ ਹੀ ਜੇ ਹੈ ਸਸਤੀ ਬਿਜਲੀ ਜੇ ਹੈ ਲੋਕਾਂ ਨੂੰ ਦਿੱਤੀ ਜਾਵੇਗੀ। ਪੰਜਾਬ ਦੇ ਵਿਚਕਾਰ ਸਭ ਤੋਂ ਮਹਿੰਗੀ ਬਿਜਲੀ ਇਸ ਥਰਮਲ ਪਾਵਰ ਤੋਂ ਮਿਲੀ ਹੈ। ਪਾਵਰਕੌਮ ਹੁਣ ਆਪਣੀ ਪਛਵਾੜਾ ਕੋਲਾ ਖਾਨ ਵਿੱਚੋਂ ਕੋਲੇ ਦੀ ਵਰਤੋਂ ਕਰ ਸਕੇਗਾ। ਇਸ ਦੇ ਨਾਲ ਹੀ ਬਿਜਲੀ ਦੀ ਲਾਗਤ ਘਟੇਗੀ। ਬਿਜਲੀ ਵਿਭਾਗ ਦੇ ਪ੍ਰਮੁੱਖ ਸਕੱਤਰ ਨੇ ਇਸ ਦੀ ਜਾਣਕਾਰੀ ਦਿੱਤੀ ਸੀ ਤੇ ਪਾਵਰਕੌਮ ਦੇ ਸੀਐਮਡੀ ਨੇ ਵੀ ਜੇ ਹੈ ਖਰੀਦ ਪ੍ਰਕਿਰਿਆ ਵਿੱਚ ਅਹਿਮ ਭੂਮਿਕਾ ਜੇ ਹੈ ਨਿਭਾਈ ਸੀ। ਤੇ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਇਸ ਥਰਮਲ ਪਲਾਂਟ ਤੋਂ ਜੇ ਹੈ ਸਸਤੀ ਬਿਜਲੀ ਲੋਕਾਂ ਨੂੰ ਜੇ ਹੈ ਮੁਹੱਈਆ ਕਰਵਾਈ ਗਈ ਹੈ। ਤੇ ਅੱਜ ਇੱਕ ਵੱਡਾ ਕਾਰਜਕ੍ਰਮ ਜੋ ਹੈ ਇੱਥੇ ਤਰਨਤਾਰਨ ਵਿਖੇ ਰੱਖਿਆ ਗਿਆ ਸੀ ਤੇ ਸਭ ਤੋਂ ਵੱਡੀ ਗੱਲ ਹੈ ਕਿ ਇਸ ਦੇ ਵਿਚਕਾਰ ਕੈਬਨਿਟ ਮੰਤਰੀ ਸ਼ਾਮਿਲ ਹੋਏ, ਵਿਧਾਇਕ ਸ਼ਾਮਿਲ ਹੋਏ ਤੇ ਹੁਣ ਪੰਜਾਬ ਸਰਕਾਰ ਨੇ ਇਸ ਨੂੰ ਲੋਕਾਂ ਨੂੰ ਜੋ ਹੈ ਉਹ ਸਮਰਪਿਤ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਪੰਜ ਸੌ ਚਾਲੀ ਮੈਗਾਵਾਟ ਦਾ ਇਹ ਥਰਮਲ ਪਲਾਂਟ ਹੈ ਤੇ ਹੁਣ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਸ ਵੇਲੇ ਅਸੀਂ ਇੱਥੇ ਮੌਜੂਦ ਨੇ, ਉਸ ਵੇਲੇ ਭਗਵੰਤ ਮਾਨ ਨੇ ਸਾਨੂੰ ਦੱਸਿਆ ਸੀ ਕਿ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ, ਅੱਜ ਮੈਂ ਬਟਨ ਦੱਬ ਕੇ ਆ ਚੁੱਕੀ ਹੈ ਤੇ ਹੁਣ ਇਹ ਥਰਮਲ ਪਲਾਂਟ ਜੇ ਹੈ ਸਸਤੀ ਬਿਜਲੀ ਲੋਕਾਂ ਨੂੰ ਜੇ ਹੈ ਦਵੇਗਾ। ਤਾਂ ਸਭ ਤੋਂ ਵੱਡੀ ਗੱਲ, ਉਸ ਦੇ ਵਿਚਕਾਰ ਉਹਨਾਂ ਨੇ ਵਿਰੋਧੀਆਂ ਨੂੰ ਵੀ ਨਿਸ਼ਾਨੇ ਦੇ ਉੱਤੇ ਲਿਆ ਤੇ ਉਹਨਾਂ ਕਿਹਾ ਕਿ ਅਗਰ ਉਹ ਚਾਹੁੰਦੇ ਤਾਂ ਇਸ ਨੂੰ ਚਲਾ ਸਕਦੇ ਸੀ, ਲੇਕਿਨ ਸਾਢੇ ਪੰਜ ਹਜ਼ਾਰ ਕਰੋੜ ਦਾ ਇਹ ਥਰਮਲ ਪਲਾਂਟ ਉਹਨਾਂ ਨੇ ਬਹੁਤ ਸਸਤੇ ਵਿਚਕਾਰ ਖਰੀਦਿਆ। ਉਹ ਚਾਹੁੰਦੇ ਤਾਂ ਇਸ ਨੂੰ ਮਹਿੰਗਾ ਵੀ ਖਰੀਦ ਸਕਦੇ ਸੀ, arvind kejriwal ਨੇ ਵੀ ਕਿਹਾ, ਤੇ ਉਸ ਦੇ ਵਿਚਕਾਰ ਜੋ ਪੈਸਾ ਆਉਂਦਾ ਉਹ ਪਾਰਟੀ ਦੇ ਵਿਚਕਾਰ ਲਗਾ ਸਕਦੇ ਸੀ, ਲੇਕਿਨ ਉਹਨਾਂ ਨੇ ਇੰਜ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਉਹ ਲੋਕਾਂ ਦੇ ਸੇਵਕ ਨੇ, ਲੋਕਾਂ ਦੇ ਲਈ ਕੰਮ ਕਰ ਰਹੇ ਨੇ ਤੇ ਇਸ ਦੇ ਲਈ ਜੇ ਹੈ ਉਹ ਇਸ ਥਰਮਲ ਪਲਾਂਟ ਰਾਹੀਂ ਲੋਕਾਂ ਨੂੰ ਸਸਤੀ ਬਿਜਲੀ ਦੇਣਾ ਚਾਹੁੰਦੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਹੁਣ ਜੇ ਹੈ ਲੋਕਾਂ ਨੂੰ ਜੇ ਹੈ ਸਸਤੀ ਬਿਜਲੀ ਜੇ ਹੈ ਮਿਲੇਗੀ। ਹੁਣ ਤੁਹਾਨੂੰ ਦੱਸ ਦਈਏ ਕਿ ਸਰਕਾਰ ਦੁਆਰਾ ਥਰਮਲ ਪਲਾਂਟ ਦੀ ਦੇਖ ਰੇਖ ਦੇ ਲਈ ਜੇ ਇੱਕ ਕਮੇਟੀ ਦਾ ਗਠਨ ਕੀਤਾ ਗਿਆ। ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਮੁੱਖ ਇੰਜੀਨੀਅਰ ਜੇ ਹੈ ਇਸ ਦੀ ਅਗਵਾਈ ਦੀ ਕਮੇਟੀ ਦੇ ਵਿਚਕਾਰ ਸ਼ਾਮਿਲ ਹਨ। ਕਮੇਟੀ ਦੇ ਵਿਚਕਾਰ ਲਹਿਰਾ ਥਰਮਲ ਦੇ ਡਿਪਟੀ ਚੀਫ ਇੰਜੀਨੀਅਰ ਸ਼ਾਮਿਲ ਨੇ, ਡਿਪਟੀ ਚੀਫ ਇੰਜੀਨੀਅਰ ਸ਼ਾਮਿਲ ਨੇ, ਰੋਪੜ ਥਰਮਲ ਪਲਾਂਟ ਦੀ ਨਿਗਰਾਈ ਨਿਗਰਾਨੀ ਦੇ ਵਿਚਕਾਰ ਇੰਜੀਨੀਅਰ ਜਿਹੜੇ ਉਹ ਵੀ ਇੱਥੇ ਸ਼ਾਮਿਲ ਹੋਣਗੇ। ਸਭ ਤੋਂ ਵੱਡੀ ਗੱਲ ਹੈ ਕਿ ਘੱਟ ਰੇਟ ਦੇ ਵਿਚਕਾਰ, ਯਾਨੀ ਕਿ ਨੌ ਤੋਂ ਦਸ ਰੁਪਏ ਜਿੱਥੇ ਬਿਜਲੀ ਮਿਲ ਰਹੀ ਸੀ, ਹੁਣ ਚਾਰ ਰੁਪਏ ਤੋਂ ਲੈ ਕੇ ਪੰਜ ਰੁਪਏ ਦਾ ਫਰਕ ਜੇ ਹੈ ਉੱਥੇ ਮਿਲੇਗਾ। ਇਸ ਦੇ ਨਾਲ ਹੀ ਸਰਕਾਰ ਜੇ ਹੈ ਸਾਢੇ ਤਿੰਨ ਸੌ ਕਰੋੜ ਸਾਲਾਨਾ ਜੇ ਹੈ ਬਚਤ ਕਰੇਗੀ, ਕਿਉਂਕਿ ਜਦ ਆਪਾਂ ਗੱਲ ਕਰਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਸਟੇਜ ਦੇ ਰਾਹੀਂ ਕਿਹਾ ਕਿ ਚਾਰ ਪੈਸੇ ਬਚਾਉਣ ਦੀ ਮੈਂ ਗੱਲ ਕਰ ਰਿਹਾ ਸੀ, ਤੇ ਜਦ ਮੈਮ ਨੇ ਕਿਹਾ ਚਾਰ ਪੈਸੇ ਕਿਉਂ, ਤਾਂ ਮੈਂ ਕਿਹਾ ਚਾਰ ਪੈਸੇ ਬਚਣਗੇ ਤਾਂ ਫਿਰ ਜੇ ਹੈ ਕਿਤੇ ਨਾ ਕਿਤੇ ਬਚਤ ਹੋਏਗੀ, ਤੇ ਸਾਢੇ ਤਿੰਨ ਸੌ ਕਰੋੜ ਜੇ ਹੈ ਇੱਥੇ ਬਚਤ ਜੇ ਹੈ ਪੰਜਾਬ ਸਰਕਾਰ ਹਰ ਸਾਲ ਕਰੇਗੀ। ਸਭ ਤੋਂ ਵੱਡੀ ਗੱਲ ਹੈ ਕਿ ਹੁਣ ਜਦ ਸਟੇਜ ਦੀ ਗੱਲ ਕਰ ਰਹੇ ਸਨ, ਇਸ ਥਰਮਲ ਪਲਾਂਟ ਦੀ ਓਪਨਿੰਗ ਦੇ ਵਿਚਕਾਰ ਜਦ ਲੋਕਾਂ ਨੂੰ ਸਮਰਪਿਤ ਕਰ ਰਹੇ ਸੀ, ਉਸ ਵਿਚਕਾਰ ਜੇ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਦੇ ਵਿਚਕਾਰ ਜੋ ਆਉਣ ਵਾਲੀ ਲੋਕ ਸਭਾ ਚੁਣਾਵਾਂ ਨੇ, ਉਹਨਾਂ ਦੇ ਵਿਚਕਾਰ ਜੇ ਹੈ ਤੇਰਾਂ ਦੀ ਤੇਰਾਂ ਸੀਟਾਂ ਦੇ ਉੱਤੇ ਜੇ ਹੈ ਆਮ ਆਦਮੀ ਪਾਰਟੀ ਇਕੱਲਾ ਲੜਨ ਜਾ ਰਹੀ ਹੈ। ਤੇ ਸਭ ਤੋਂ ਵੱਡੀ ਗੱਲ ਹੈ ਕਿ ਜੋ ਇੰਡੀਆ ਗਠਬੰਧਨ ਜੋ ਸੀ, ਜੋ ਨਜ਼ਰ ਆ ਰਿਹਾ ਸੀ ਬੜੇ ਉੱਪਰ ਸੂਬਿਆਂ ਦੇ ਵਿਚਕਾਰ, ਅਗਰ ਗੱਲ ਕੀਤੀ ਜਾਵੇ ਚੰਡੀਗੜ੍ਹ ਦੇ ਵਿਚਕਾਰ ਵੀ ਨਜ਼ਰ ਆ ਰਿਹਾ ਸੀ, ਲੇਕਿਨ ਹੁਣ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਤੇਰਾਂ ਦੀ ਤੇਰਾਂ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਹੀ ਹੋਏਗੀ। ਔਰ ਸਭ ਤੋਂ ਵੱਡੀ ਗੱਲ ਹੈ, ਉਹ ਕਹਿੰਦੇ ਨੇ ਕਿ ਅਗਰ ਤੇਰਾਂ ਸੀਟਾਂ ਦੇ ਵਿਚਕਾਰ ਸਾਡੇ ਆਮ ਆਦਮੀ ਪਾਰਟੀ ਦੇ ਐਮਪੀ ਹੋਣਗੇ ਤਾਂ ਫਿਰ ਜੇ ਹੈ ਕੰਮ ਬਹੁਤ, ਜਿੱਥੇ ਰੋਕ ਟੋਕ ਚੱਲ ਰਹੀ ਸੀ ਕੇਂਦਰ ਤੋਂ, ਜੋ ਚੀਜ਼ਾਂ ਨਹੀਂ ਆ ਰਹੀ ਸੀ, ਜੋ ਪੈਸੇ ਫੰਡ ਰੁਕੇ ਹੋਏ ਸਨ, ਉਸ ਨੂੰ ਬਹੁਤ ਆਸਾਨੀ ਦੇ ਨਾਲ ਜੇ ਹੈ ਪੰਜਾਬ ਦੇ ਵਿਚਕਾਰ ਲਾਇਆ ਜਾ ਸਕਦਾ ਹੈ ਤੇ ਬਹੁਤ ਸਾਰੇ ਕੰਮ ਕਰਾਏ ਜਾ ਸਕਦੇ ਨੇ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਵੀ ਇਹੀ ਕਿਹਾ ਕਿ ਤੇਰਾਂ ਦੀ ਤੇਰਾਂ ਸੀਟਾਂ ਦੇ ਉੱਤੇ ਜੇ ਹੈ ਮੈਨੂੰ ਜੇ ਹੈ ਤੁਸੀਂ ਆਮ ਆਦਮੀ ਪਾਰਟੀ ਦੇ ਮੈਂਬਰ ਦਿਖਾ ਦਿਓ ਤੇਰਾਂ ਦੀ ਤੇਰਾਂ ਸੀਟਾਂ ਦੇ ਵਿਚਕਾਰ। ਅਗਰ ਲੋਕ ਸਭਾ ਦੇ ਵਿਚਕਾਰ ਆਮ ਆਦਮੀ ਪਾਰਟੀ ਸਖਤ ਹੋ ਜਾਂਦੀ ਹੈ ਤਾਂ ਚੰਡੀਗੜ੍ਹ ਦੇ ਵਿਚਕਾਰ ਵੀ ਐਮਪੀ ਚਾਹੀਦਾ ਤੇ ਹੋਰ ਸੂਬਿਆਂ ਦੇ ਵਿਚਕਾਰ ਮਿਲਾ ਕੇ ਪੰਤਾਲੀ ਅਗਰ ਐਮਐਲਏ ਸੌਰੀ ਐਮਪੀ ਹੋ ਗਏ, ਯਾਨੀ ਮੈਂਬਰ ਆਫ ਪਾਰਲੀਮੈਂਟ ਹੋ ਗਏ, ਲੋਕ ਸਭਾ ਦੇ ਵਿਚਕਾਰ ਆਵਾਜ਼ ਚੁੱਕੀ ਜਾ ਸਕਦੀ ਹੈ। ਤੇ ਕਿਤੇ ਨਾ ਕਿਤੇ ਸਭ ਤੋਂ ਵੱਡਾ ਡਰ ਭਾਜਪਾ ਦੇ ਵਿਚਕਾਰ ਇਹ ਹੈਗਾ ਕਿ ਆਮ ਆਦਮੀ ਪਾਰਟੀ ਹੈ ਜੇ ਅੱਗੇ ਜਾ ਰਹੀ ਹੈ ਤੇ ਆਮ ਆਦਮੀ ਪਾਰਟੀ ਸ਼ਾਇਦ ਕੇਂਦਰ ਦੇ ਵਿਚਕਾਰ ਜੇ ਸਥਾਪਿਤ ਹੋ ਸਕਦੀ ਹੈ, ਜਿਸ ਦੇ ਲੇਕਰ ਈਡੀ ਦੇ ਬਾਰ-ਬਾਰ ਨੋਟਿਸ ਜੋ ਹੈ ਉਹ ਭੇਜੇ ਜਾ ਰਹੇ। ਈਡੀ ਦਾ ਨੋਟਿਸਾਂ ਦਾ ਜ਼ਿਕਰ ਜੋ ਹੈ ਭਗਵੰਤ ਮਾਨ ਨੇ ਵੀ ਕੀਤਾ, ਇਸ ਦੇ ਨਾਲ ਜੋ ਹੈ ਅਰਵਿੰਦ ਕੇਜਰੀਵਾਲ ਨੇ ਵੀ ਕੀਤਾ। ਉਹ ਕਹਿੰਦੇ ਕਈ ਵਾਰ ਮੈਨੂੰ ਸ਼ੱਕ ਹੁੰਦਾ ਹੈ ਸ਼ਾਇਦ ਮੈਂ ਕੋਈ ਬਹੁਤ ਵੱਡਾ ਅੱਤਵਾਦੀ ਹੈ ਜੇ ਮੇਰੇ ਪਿੱਛੇ ਇੰਨੇ ਸਾਰੇ ਲੋਕ ਲੱਗੇ ਨੇ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਇਹ ਹੈ ਪੰਜਾਬ ਲਈ ਬਹੁਤ ਮਹੱਤਵਪੂਰਨ ਦਿਨ ਸੀਗਾ। ਇਹ ਥਰਮਲ ਪਲਾਂਟ ਦੀ ਸ਼ੁਰੂਆਤ ਜਿੱਥੇ ਹੋਈ, ਜਿੱਥੇ ਦਿੱਲੀ ਦੇ ਮੁੱਖ ਮੰਤਰੀ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਪਹੁੰਚੇ ਸਨ, ਮੁੱਖ ਮੰਤਰੀ ਭਗਵੰਤ ਮਾਨ ਮੌਜੂਦ ਸਨ, ਤਾਂ ਉੱਤੇ ਹੀ congress ਅਧਿਅਕਸ਼ ਜੇ ਨੇ ਮੱਲਿਕਾ ਅਰਜੁਨ ਖੜਗੇ ਵੀ ਪਹੁੰਚੇ ਸੀ ਪੰਜਾਬ ਦੇ ਵਿਚਕਾਰ ਤੇ ਉਹਨਾਂ ਨੇ ਵੀ ਹੁੰਗਾਰਾ ਭਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਸਭ ਤੋਂ ਵੱਡੀ ਗੱਲ ਹੈ ਕਿ ਲੋਕ ਸਭਾ ਚੁਣਾਵ ਦੋ ਹਜ਼ਾਰ ਚੌਵੀ ਲਈ ਜੇ ਹੈ ਹਰ ਪਾਰਟੀ ਜੇ ਹੈ ਤਿਆਰੀ ਕਰ ਰਹੀ ਹੈ, ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਤੇਰਾਂ ਦੀ ਤੇਰਾਂ ਸੀਟਾਂ ਦੇ ਉੱਤੇ ਕਿਸ ਪਾਰਟੀ ਦੀ ਜਿੱਤ ਹੋਵੇਗੀ, ਕੀ ਗਠਬੰਧਨ ਬਣੇਗਾ, ਕੀ ਭਾਜਪਾ ਤੇ ਅਕਾਲੀ ਦਲ ਦਾ ਗਠਬੰਧਨ ਹੋ ਪਾਵੇਗਾ ਕਿ ਨਹੀਂ, ਕਿਉਂਕਿ ਅਟਕਲਾਂ ਬਹੁਤ ਚੱਲ ਰਹੀ ਨੇ। ਜੋ ਸੀਟ ਸ਼ੇਅਰਿੰਗ ਨੂੰ ਲੈ ਕੇ ਗੱਲਬਾਤ ਚੱਲ ਰਹੀ ਸੀ ਉਹ ਵੀ ਚੱਲ ਰਹੀ ਹੈ। ਲੇਕਿਨ ਸਭ ਤੋਂ ਵੱਡੀ ਗੱਲ ਹੈ ਇੱਥੇ ਜੇ ਹੈ ਇਸ ਵੇਲੇ ਜੇ ਹੈ ਤੇਰਾਂ ਸੀਟਾਂ ਦੇ ਉੱਤੇ ਜੇ ਹੈ ਆਮ ਆਦਮੀ ਪਾਰਟੀ ਇਕੱਲਾ ਲੜਨਾ ਚਾਹੁੰਦੀ ਹੈ, ਉੱਥੇ congress ਹੀ ਲੜਨਾ ਚਾਹੁੰਦੀ ਹੈ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਭਾਈਵਾਲ ਰਹੀ ਅਕਾਲੀ ਤੇ ਭਾਜਪਾ ਹਲੇ ਵੀ ਸੀਟ ਸ਼ੇਅਰਿੰਗ ਨੂੰ ਲੈ ਕੇ ਜੇ ਹੈ ਕਿਤੇ ਨਾ ਕਿਤੇ ਉਹਨਾਂ ਦੀ ਗੱਲਬਾਤ ਜੇ ਅਟਕੀ ਹੋਈ ਹੈ। ਲੇਕਿਨ ਸਭ ਤੋਂ ਵੱਡੀ ਗੱਲ ਅੱਜ ਲੋਕਾਂ ਨੂੰ ਸਸਤੀ ਬਿਜਲੀ ਮੁਹੱਈਆ ਕਰਵਾਉਣੇ ਵਾਲਾ ਥਰਮਲ ਪਲਾਂਟ ਦੀ ਸ਼ੁਰੂਆਤ ਜੋ ਹੈ ਉਹ ਹੋ ਚੁੱਕੀ ਹੈ।
देखिए, कोई भी कोल फायर्ड प्लांट जो है ना, उसमें seventy five cost comes from the coal only. तो if you make it, आप यदि सस्ता करना चाहते हो तो आपको ज़्यादा स्ट्रेस कोल के ऊपर ही देना होगा, क्योंकि coal contributes around seventy five percent of cost. तो वो बड़ा चीज़ें है, कोल कैसे सस्ता होगा, क्योंकि ये प्लांट जो बॉयलर जो डिज़ाइन हुआ, कोई भी बॉयलर डिज़ाइन होता है, ये कौन सा को माइन से कोल आएगा, उसका क्वालिटी क्या होएगा। तो हम लोग का जो तोकीशुद माइंस अलॉटेड हुए हैं, बट इन टू थाउजेंड फोर्टीन वो ऑनरेबल सुप्रीम कोर्ट के द्वारा वो माइन कैंसिल हो गया, तो उसके जो क्वालिटी था उसी हिसाब से बॉयलर को डिज़ाइन हुआ। अभी हम लोग को शक्ति गवर्नमेंट ऑफ शक्ति गवर्नमेंट ऑफ इंडिया से शक्ति स्कीम में तो कोल मिल रहा है, but that quality is not matching with our specification. तो that is why because of the difference of the quality, जो डिटोरिएशन क्वालिटी अच्छा नहीं है, that is why ये बॉयलर उतना अच्छा परफॉर्म नहीं कर रहा। तो कोयला का बेटर हो जाने से जो कि पचवारा माइन जो P S P C ਨਾਲ है, वो उसके चलते अच्छा कोयला आएगा, जो कि जिसका specification almost matching with our boiler requirement, design उस ऐसे ही हुए है, तो बॉयलर will perform better, मतलब बॉयलर का एफिशिएंसी ज़्यादा होगा। और एक because another thing is this, अब अब हम लोग का रिपेयर में हुआ नहीं काफ़ी दिनों से because of the financial crisis, वो भी करना है। Then boiler will run more than hundred percent load से भी ज़्यादा चल सकता है। अनदर थिंग is that आपका because Punjab is a far distance from the Jharkhand, where from, from where coal is coming, so transport cost contributes a lot. Almost fifty percent या sixty percent cost is the transport cost. तो because of the low quality coal, transport cost ज़्यादा हो जाए, क्योंकि लो क्वालिटी कोल लाओगे आपको डबल लाना पड़ेगा, मतलब आधा क्वालिटी है तो आपको डबल क्वांटिटी लाना पड़ेगा, तो फ्रेट कॉस्ट डबल हो जाएगा। Whereas if I take the good coal which is Pachwara mine से आएगा, तो वो हो जाएगा क्या ना, फ्रेट कॉस्ट भी आधा हो जाएगा, तो which contributes a lot, at least sixty percent of the coal cost. That's why हम लोग का आ, बिजली का बहुत ही आ, सस्ते में होगा। जो अभी एक कैलकुलेशन मोटा मोटा किया है उसमें एक रुपया का सस्ती होगी लगभग, तो एक रुपया एक यूनिट मतलब बहुत ही बड़ा ही पावर प्लांट में एक रुपया के अगर दो पैसा भी कम होता है तो that is because it is a very small unit kilowatt hour, तो megawatt, million unit, lakhs unit में it is a huge amount. तो पूरी साल के देखा जाएगा तो it will be a very good फ़ायदा for P S P C L. And ये फ़ायदा P S P C L मतलब एक गवर्नमेंट कंसर्न ही हो गया। अभी G V K P G S L था हम लोग का और कोई और माने मैनेजमेंट था, अभी वो मैनेजमेंट हट गई।
तो अब जो ये कमेटी है या पुरानी कमेटी ही इसको देखेगी या कोई नई कमेटी जो है गठित की गई?
हम लोग ये this was a separate company G V K P G S L, G V K Power Goindwal Sahib, तो it is it was owned by G V K group. Now the company is same, we are the employee of G V K P G S L only right now, but our management got changed. It is owned by, fully owned by now Guru Amardas Thermal Power Limited, isn't it? And Guru Amardas Thermal Power Limited is a subsidiary of P S P C L. तो हम लोग in turn basically now it is managed by the P S P C L. तो सारे P S P C L जो सरकारी आपका ये होता है थर्मल प्लांट्स का कानून होता है, जैसे टेंडरिंग प्रोसीड्योर, प्राइवेट और सरकारी में थोड़ा सा डिफरेंस होता है, वो सारे सरकारी जो कानूनी चीज़ें होता है पूरी बाकायदा कानूनी होता है, तो वो आ जाएगा, वो सारे इम्प्लीमेंटेड होगा। But our status, all this technical status, everything will be same, will remain same.
Cameraman Sumit ਦੇ ਨਾਲ ਨੀਰੂ ਬਿਜਲਵਾਨ, Dainik Savera TV.